ਸਿਰ ਧਰ ਕੇ ਤਲੀ ਦੇ ਉੱਤੇ ਆ ਜਾ, ਲੰਘਣਾ ਜੇ ਪ੍ਰੇਮ ਦੀ ਗਲੀ। ਸਿਰ ਧਰ ਕੇ ਤਲੀ ਦੇ ਉੱਤੇ ਆ ਜਾ, ਲੰਘਣਾ ਜੇ ਪ੍ਰੇਮ ਦੀ ਗਲੀ। ਸਿਰ
ਕੇ ਤਲੀ ਦੇ ਉੱਤੇ ਆ ਜਾ, ਲੰਘਣਾ ਜੇ ਪ੍ਰੇਮ ਦੀ ਗਲੀ। ਸਿਰ ਧਰ ਕੇ ਤਲੀ ਦੇ ਉੱਤੇ ਆ ਜਾ, ਲੰਘਣਾ ਜੇ ਪ੍ਰੇਮ ਦੀ ਗਲੀ। ਸਿਰ ਧਰ ਕੇ ਤਲੀ ਦੇ ਉੱਤੇ ਆ ਜਾ, ਲੰਘਣਾ ਜੇ ਪ੍ਰੇਮ ਦੀ ਗਲੀ। ਸਿਰ ਧਰ ਕੇ ਤਲੀ ਦੇ ਉੱਤੇ ਆ ਜਾ, ਲੰਘਣਾ ਜੇ ਪ੍ਰੇਮ ਦੀ ਗਲੀ।
ਉਹ ਸਿਰ ਧਰ ਕੇ ਤਲੀ ਦੇ ਉੱਤੇ ਆ ਜਾ।
ਇਤਿਹਾਸ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ, ਗੁਰਦੁਆਰਾ ਸ੍ਰੀ ਦਰਬਾਰ ਸਾਹਿਬ। ਇਹ ਉਹ ਮਹਾਨ ਸਥਾਨ ਹੈ ਜਿੱਥੇ ਬਾਬਾ ਬੁੱਢਾ ਸਾਹਿਬ ਜੀ ਦੀ ਬੰਸ ਭਾਈ ਗੁਰਦਿੱਤਾ ਜੀ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਗੁਰਤਾ ਗੱਦੀ ਦਾ ਤਿਲਕ ਲਗਾਇਆ ਸੀ। ਇਹ ਇਹ ਤਿਲਕ ਵੀ ਮਹਾਰਾਜ ਨੂੰ ਇੱਥੇ ਮਿਲਿਆ ਸੀ, ਗੁਰਤਾ ਗੱਦੀ ਮਹਾਰਾਜ ਨੂੰ ਇਹ ਜਗ੍ਹਾ ਤੇ ਮਿਲੀ ਸੀ। ਗੁਰਦੁਆਰਾ ਸ੍ਰੀ ਦਰਬਾਰ ਸਾਹਿਬ, ਗੁਰਦੁਆਰਾ ਸ੍ਰੀ ਭੋਰਾ ਸਾਹਿਬ, ਗੁਰਦੁਆਰਾ ਸ੍ਰੀ ਭੋਰਾ ਸਾਹਿਬ। ਇਹ ਸਥਾਨ ਉੱਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਛੱਬੀ ਸਾਲ ਨੌ ਮਹੀਨੇ ਤੇਰਾਂ ਦਿਨ ਭਗਤੀ ਕੀਤੀ ਮਹਾਰਾਜ ਨੇ। ਛੱਬੀ ਸਾਲ ਨੌ ਮਹੀਨੇ ਤੇਰਾਂ ਦਿਨ ਭਗਤੀ ਕੀਤੀ। ਇਸ ਸਥਾਨ ਤੋਂ ਹੀ ਗੁਰੂ ਸਾਹਿਬ ਜੀ ਨੇ ਭਾਈ ਮੱਖਣ ਸ਼ਾਹ ਜੀ ਲੁਬਾਣਾ ਦਾ ਡੁੱਬਦਾ ਬੇੜਾ ਪਾਰ ਲੰਘਾਇਆ। ਇੱਥੇ ਹੀ ਭਾਈ ਮੱਖਣ ਸ਼ਾਹ ਜੀ ਨੇ ਸਾਚਾ ਗੁਰੂ ਲਾਧੋ ਰੇ ਦਾ ਹੋਕਾ ਦੇ ਗੁਰੂ ਸਾਹਿਬ ਜੀ ਨੂੰ ਪ੍ਰਗਟ ਕੀਤਾ ਤੇ ਹੁਣ ਸ੍ਰੀ ਭੋਰਾ ਸਾਹਿਬ ਉੱਪਰ ਨੌ ਮੰਜ਼ਲੀ ਇਮਾਰਤ ਸੁਸ਼ੋਭਿਤ ਹੈ। ਆਹ ਨੌ ਮੰਜ਼ਲੀ ਦਾ ਜਿਹੜਾ ਆਹ ਗੁਰਦੁਆਰਾ ਸਾਹਿਬ, ਇਹਦਾ ਨਾਮ ਭੋਰਾ ਸਾਹਿਬ ਆ। ਗੁਰਦੁਆਰਾ ਸ੍ਰੀ ਮੰਜੀ ਸਾਹਿਬ। ਗੁਰੂ ਸਾਹਿਬ ਜੀ ਦੇ ਪ੍ਰਗਟ ਹੋਣ ਤੋਂ ਬਾਅਦ ਸਿੱਖ ਸੰਗਤਾਂ ਵੱਲੋਂ ਦੀਵਾਨ ਸਜਾਇਆ ਗਿਆ। ਦੀਵਾਨ ਦੌਰਾਨ ਸੀਹੇ ਮਸੰਦ ਨੇ ਧੀਏ ਮਨ ਦੇ ਕਹਿਣੇ ਗੋਲੀ ਦਾ ਵਾਰ ਕੀਤਾ, ਜੋ ਗੁਰੂ ਸਾਹਿਬ ਜੀ ਦੇ ਦਸਤਾਰ ਨੂੰ ਛੂਹ ਕੇ ਵਿਅਰਥ ਚਲਾ ਗਿਆ। ਗੁਰਦੁਆਰਾ ਮੰਜੀ ਸਾਹਿਬ 'ਚ ਗੁਰਦੁਆਰਾ ਮੰਜੀ ਸਾਹਿਬ ਦੇ ਵਿੱਚ ਮਸੰਦ ਨੇ, ਸੀਹੇ ਮਸੰਦ ਨੇ ਮਹਾਰਾਜ ਦੇ ਗੋਲੀ ਚਲਾਈ, ਸੀਹੇ ਮਸੰਦ ਨੇ। ਉਹ ਗੁਰਦੁਆਰਾ ਸਾਹਿਬ ਮੰਜੀ ਸਾਹਿਬ। ਇਹ ਗੁਰਦੁਆਰਾ ਹੈਗਾ ਗੁਰਦੁਆਰਾ ਸ੍ਰੀ ਸੀਸ ਮਹਿਲ ਸਾਹਿਬ। ਇਸ ਸਥਾਨ ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਦਾਦੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦਾ- ਦਾ- ਦਾਦੀ ਦਾਦੇ ਹੋਏ ਆ।
ਦਾਦੇ ਹੋਏ ਨਾ,
ਦਾਦੀ।
ਠੀਕ ਆ, ਠੀਕ ਠੀਕ ਆ, ਠੀਕ ਬਣ। ਇਸ ਸਥਾਨ ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਾਦੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਾਤਾ ਸ੍ਰੀ ਗੁਰੂ ਅਰਜਨ ਦੇਵ ਜੀ ਸੁਪਤਨੀ ਮਾਤਾ ਗੰਗਾ ਜੀ ਨੇ ਪਰਲੋਕ ਗਮਨ ਕੀਤਾ। ਇੱਥੇ ਗੁਰੂ ਮਹਾਰਾਜ ਦੇ ਮਾਤਾ ਗੰਗਾ ਜੀ ਵੀ ਉਰੇ ਉਹ ਮਤਲਬ ਸਰੀਰ ਛੱਡਿਆ ਉਹਨੇ, ਸੱਚਖੰਡ ਚਲੇ ਗਏ। ਇਹ ਚਾਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਿਓ, ਨਾਲ ਨਾਲ ਰਹੋਗੇ ਫਿਰ ਦਰਸ਼ਨ ਕਰਕੇ ਚਾਹ ਪਾਣੀ ਪੀ ਕੇ ਗੱਡੀ 'ਚ ਆਪਾਂ ਚਲੀ, ਗੱਡੀ ਉਰੇ ਮੰਗਾ ਲਾਂਗੇ। ਇੰਨੀ ਕੁ ਬੇਨਤੀਆਂ ਨੇ। ਵਾਹਿਗੁਰੂ ਜੀ ਕਾ।
ਧੰਨ ਸ੍ਰੀ ਗੁਰੂ ਤੇਗ ਬਹਾਦਰ, ਡੁੱਬਦਾ ਧਰਮ ਬਚਾ ਲਿਆ। ਚਾਂਦਨੀ ਚੌਕ ਦਿੱਲੀ ਦੇ ਅੰਦਰ ਹੱਸ ਕੇ ਸੀਸ ਕਟਾ ਲਿਆ। ਧੰਨ ਸ੍ਰੀ ਗੁਰੂ ਤੇਗ ਬਹਾਦਰ, ਧੰਨ ਸ੍ਰੀ ਗੁਰੂ ਤੇਗ ਬਹਾਦਰ, ਧੰਨ ਸ੍ਰੀ ਗੁਰੂ ਤੇਗ ਬਹਾਦਰ, ਧੰਨ ਸ੍ਰੀ ਗੁਰੂ ਤੇਗ ਬਹਾਦਰ। ਡੁੱਬਦਾ ਧਰਮ ਬਚਾ ਲਿਆ। ਚਾਂਦਨੀ ਚੌਕ ਦਿੱਲੀ ਦੇ ਅੰਦਰ ਹੱਸ ਕੇ ਸੀਸ ਕਟਾ ਲਿਆ। ਧੰਨ ਸ੍ਰੀ ਗੁਰੂ ਤੇਗ ਬਹਾਦਰ, ਧੰਨ ਸ੍ਰੀ ਗੁਰੂ ਤੇਗ ਬਹਾਦਰ। ਦੁਖੀ ਹੋਏ ਕਸ਼ਮੀਰੀ ਪੰਡਤ ਜਦੋਂ ਆਨੰਦਪੁਰ ਆਏ ਸੀ। ਦੁਖੀ ਹੋਏ ਕਸ਼ਮੀਰੀ ਪੰਡਤ ਜਦੋਂ ਆਨੰਦਪੁਰ ਆਏ ਸੀ। ਸਤਿਗੁਰ ਦੇ ਦਰਬਾਰ 'ਚ ਆ ਕੇ ਰੋਏ ਤੇ ਕੁਰਲਾਏ ਸੀ। ਸਤਿਗੁਰ ਦੇ ਦਰਬਾਰ 'ਚ ਆ ਕੇ ਰੋਏ ਤੇ ਕੁਰਲਾਏ ਸੀ। ਦੁੱਖਾਂ ਭਰੀ ਕਹਾਣੀ ਸੁਣ ਕੇ, ਦੁੱਖਾਂ ਭਰੀ ਕਹਾਣੀ ਸੁਣ ਕੇ ਗੁਰਾਂ ਨੇ ਗਲ ਨਾਲ ਲਾ ਲਿਆ। ਚਾਂਦਨੀ ਚੌਕ ਦਿੱਲੀ ਦੇ ਅੰਦਰ ਹੱਸ ਕੇ ਸੀਸ ਕਟਾ ਲਿਆ। ਧੰਨ ਸ੍ਰੀ ਗੁਰੂ ਤੇਗ ਬਹਾਦਰ, ਧੰਨ ਸ੍ਰੀ ਗੁਰੂ ਤੇਗ ਬਹਾਦਰ, ਡੁੱਬਦਾ ਧਰਮ ਬਚਾ ਲਿਆ। ਚਾਂਦਨੀ ਚੌਕ ਦਿੱਲੀ ਦੇ ਅੰਦਰ ਹੱਸ ਕੇ ਸੀਸ ਕਟਾ ਲਿਆ। ਧੰਨ ਸ੍ਰੀ ਗੁਰੂ ਤੇਗ ਬਹਾਦਰ, ਧੰਨ ਸ੍ਰੀ ਗੁਰੂ ਤੇਗ ਬਹਾਦਰ। ਆਪਣਾ ਸੀਸ ਕਟਾਉਂਦੇ ਨਾ ਜੇ ਮਨ ਸਤਿਗੁਰ ਦਾ ਭਾਣਾ। ਆਪਣਾ ਸੀਸ ਕਟਾਉਂਦੇ ਨਾ ਜੇ ਮਨ ਸਤਿਗੁਰ ਦਾ ਭਾਣਾ। ਹਿੰਦ ਧਰਮ ਦਾ ਨਾਮ ਨਿਸ਼ਾਨ ਸੀ ਦੁਨੀਆ ਤੋਂ ਮਿਟ ਜਾਣਾ। ਆਪਣਾ ਸੀਸ ਕਟਾਉਂਦੇ ਨਾ ਜੇ ਮਨ ਸਤਿਗੁਰ ਦਾ ਭਾਣਾ। ਹਿੰਦ ਧਰਮ ਦਾ ਨਾਮ ਨਿਸ਼ਾਨ ਸੀ ਦੁਨੀਆ ਤੋਂ ਮਿਟ ਜਾਣਾ। ਪੰਡਤਾਂ ਦੇ ਜੰਜੂਆਂ ਦੀ ਖਾਤਰ, ਪੰਡਤ।
ਇਹ ਮੇਨ ਇਤਿਹਾਸ ਹੈ ਅੱਗੇ ਦਾ ਗੁਰਦੁਆਰਾ ਗੁਰਦੁਆਰਾ ਵੱਡਾ ਇਤਿਹਾਸ ਹੋ ਰਿਹਾ। ਬੜਾ ਇੱਧਰ ਹੋ ਇੱਥੇ ਭਾਈ ਮੱਖਣ ਸਾਹਿਬ ਲਵਾਣੇ ਨੇ ਕਿਹਾ ਗੁਰੂ ਲਾਧੋ ਰੇ, ਇਹ ਉਹ ਦ੍ਰਿਸ਼ ਦਿਖਾਇਆ ਹੋਇਆ। ਮਹਾਰਾਜ ਵੀ ਕਾਲਾ ਨੂੰ ਦੇਖੀ ਜਿੱਦਾਂ ਮਹਾਰਾਜ ਕਹਿੰਦੇ ਉੱਥੇ ਨਾ ਸਾਡਾ ਕੋਈ, ਮਹਾਰਾਜ ਕਹਿੰਦੇ ਵੀ ਕਾਲਾ ਮੂੰਹ ਆਪੇ ਕਰ ਲਊ ਭਾਈ ਲਾਧੋ ਨੇ। ਇਹਨੇ ਕਰਕੇ ਫਿਰ ਵੀ ਗੁਰੂ ਲੱਭ ਗਿਆ। ਇੱਕੀ ਬਾਈ ਮੰਜੀਆਂ ਲਾਈ ਬੈਠੇ ਸੀ, ਗੁਰੂ ਬਣੇ ਬਾਈ ਗੁਰੂ ਬਣ ਕੇ ਬੈਠ ਗਏ ਗੁਰੂ ਦਾ। ਫਿਰ ਉਹਨਾਂ ਨੇ ਮਤਲਬ ਮੱਖਣ ਸਾਹਿਬ ਲਵਾਣੇ ਦਾ ਮਹਾਰਾਜ ਨੇ ਉਹ ਜਹਾਜ਼ ਮੋਢਾ ਲਾ ਕੇ ਪਾਰ ਕੀਤਾ ਜੀ। ਫਿਰ ਕਹਿੰਦਾ ਪਰਖਣ ਦੇ ਵਾਸਤੇ ਮਹਾਰਾਜ ਨੂੰ ਇਹ ਜਿਹਨੇ ਸੁੱਖ ਨਿੱਕੀ ਸੁੱਖ ਸੁੱਖਣੀ ਦੀ ਉਹਨੂੰ ਘੱਟ ਦੇ ਕੇ ਇੱਕ ਦੋ ਮੋਹਰਾਂ ਦੇ ਕੇ ਪਰਖ ਕਰਦਾ ਵੀ ਸੱਚਾ ਕੌਣ ਆ। ਬਾਈ ਦੇ ਬਾਈ ਉੱਪਰ ਧਰੀ ਗਿਆ ਧਰੀ ਗਿਆ ਧਰੀ ਗਿਆ। ਮਹਾਰਾਜ ਕਹਿੰਦੇ ਮੇਰਾ ਮੋਢਾ ਦੇਖ ਲੈ ਸਾਡਾ।
ਜਿਹੜਾ ਜਹਾਜ਼ ਚੱਕਿਆ ਤੇ ਮੋਹਰਾਂ ਨਹੀਂ ਲੱਗੀਆਂ। ਫਿਰ ਉਹਨੇ ਕਿਹਾ ਸੀ ਮੋਹਰਾਂ ਧਰ ਤੇ ਗੁਰੂ ਲੱਭ ਗਿਆ, ਗੁਰੂ ਲਾਧੋ ਰੇ ਭਾਈ ਮੱਖਣ ਸਾਹਿਬ ਜੀ ਲਵਾਣਾ ਨੇ ਗੁਰੂ ਲਾਧੋ ਰੇ ਗੁਰੂ ਲਾਧੋ। ਫਿਰ ਮਹਾਰਾਜ ਨੂੰ ਉੱਥੇ ਉਸ ਤੋਂ ਗੁਰੂ ਕਿਰਪਾ ਕਰੀ ਮਹਾਰਾਜ ਨੇ, ਤਾਂ ਗੁਰੂ ਮਿਲੇਗੀ ਨਹੀਂ ਪਹਿਲਾਂ ਵੀ ਮਿਲ ਗਈ ਨਹੀਂ। ਇਹ ਸੰਗਤਾਂ ਆ ਕੇ ਗੁਰੂ ਸਾਹਿਬ ਕੋਲ ਆਉਣ ਲੱਗੀ, ਮਹਾਰਾਜ ਉਹ ਆਪਣੇ ਜੋ ਕਿਰਪਾ ਕਰਨੀ ਮਹਾਰਾਜ ਸੰਗਤਾਂ ਤੇ ਕਰ
ਟਿਕ ਬੰਦ ਬੰਦ ਹਰ ਇੱਕ ਉਹ ਉਹੀ ਚੀਜ਼ ਆ ਗਈ।
ਬੀਬੀਆਂ ਨੇ ਲਾਹੌਰ ਜੇਲ੍ਹ 'ਚ ਟੋਟੇ ਕਰ ਕਰ ਗਲਾਂ 'ਚ ਹਾਰ ਪਾਇਆ, ਸਿਦਕ ਨਹੀਂ ਹਾਰਿਆ ਉਹਦਾ।
ਤੁਸੀਂ ਉਹਦੇ ਕੁੱਤੇ ਕਿੰਨੇ ਉਹ ਖਤਰਨਾਕ ਦਿਖਾਏ ਨੇ ਜਾਂ ਇਹ ਮੈਂ ਕਿ ਮੈਂ ਦਿਖਾਇਆ ਹੈ
ਇਹ ਮੀਰ ਮਨੂ ਜੇਲ੍ਹ ਦੇ ਵਿੱਚ ਹੋਇਆ ਸੀ, ਮੀਰ ਮਨੂ ਜੇਲ੍ਹ ਵਿੱਚ ਕਤਲੇਆਮ ਹੋਇਆ।
ਸਾਰਿਆਂ ਨੂੰ ਉਹਦੇ
ਜਿਹੜੇ ਆਪਾਂ ਦਾਜ ਵਿੱਚ ਕਹਿੰਦੇ ਬੀਬੀਆਂ ਨੇ ਗਲਾਂ ਟੋਟੇ ਕਰਾ ਕੇ ਗਲਾਂ 'ਚ ਹਾਰ ਪਵਾਏ।
ਇਹ ਸਾਰਿਆਂ ਨੂੰ ਕਿੰਨੀ ਉਹ ਗੱਲ ਤੇ ਟੋਟੇ ਕਰ ਕਰ
ਪਰ ਫੇਰ ਵੀ ਉਹਨਾਂ ਨੇ ਜਦ ਸ਼ਾਮ ਨੂੰ ਅਰਦਾਸ ਕੀਤੀ ਨਾ ਬੀਬੀਆਂ ਨੇ, ਅਰਦਾਸ ਇਹ ਕੀਤੀ ਸੀ, ਮਹਾਰਾਜ ਤੇਰੀ ਕਿਰਪਾ ਨਾਲ ਜਦ ਸੁੱਖਾਂ ਨਾਲ ਬਤੀਤ ਹੋਇਆ। ਇੰਨਾ ਭਾਣੇ 'ਚ ਰਹਿੰਦੇ ਆਪਾਂ, ਲੋਕ ਦੇ ਭਾਣੇ 'ਚ ਰਹਿੰਦੇ ਆਪਾਂ ਮਾੜੇ ਜਿਹੇ ਭਾਣੇ ਤੇ ਜਾਂਦੇ।
ਦੋ ਦੋ ਮਹੀਨੇ ਦੇ ਵੀ ਆਲਾ ਕਹਿੰਦਾ ਕਿਹੜਾ ਸ਼ਹੀਦ ਹੋਇਆ, ਦੋ ਦੋ ਮਹੀਨੇ ਦਾ ਵੀ ਸ਼ਹੀਦ ਹੋਇਆ ਨਾ,
ਅੱਜ ਅੱਗੇ ਆਇਓ ਸੰਗਤ ਜੀ,
ਦੋ ਦੋ ਮਹੀਨੇ ਦਾ ਵੀ।
ਕੁੱਤੇ ਕਿੰਨੇ ਸੰਸਕਾਰ।
ਗੁਰਦੁਆਰਾ ਬਾਈ ਮੈਂ ਬਾਈ ਮੈਂ ਪੜ੍ਹ ਲਓ ਤਾਂ ਆਪਾਂ ਕੱਲ ਗੱਲ ਕਰੀ ਸੀ। ਇਹ ਬਵੰਜਾ ਹੁਕਮਨਾਮੇ ਨੇ ਸੱਚ ਸੱਚਖੰਡ ਹਜ਼ੂਰ ਸਾਹਿਬ ਚ ਮਹਾਰਾਜ ਨੇ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉੱਨੀ ਸੌ ਨੌ ਵੇਲੇ ਬਵੰਜਾ ਹੁਕਮਨਾਮਾ ਕੀਤਾ ਸੀ। ਬਾਈ ਦਰਸ਼ਨ ਯਾਤਰਾ ਗੁਰਦੁਆਰਾ ਜੀ ਦੀ ਕਰਨੀ ਹੈ, ਗੁਰਦੁਆਰਾ ਸਾਹਿਬ ਦੀ ਕਰਨੀ ਹੈ। ਬਾਈ ਮਾਂ ਬਾਈ ਮੈਂ ਪੜ੍ਹ ਲਓ, ਦਰਸ਼ਨ ਯਾਤਰਾ ਗੁਰਦੁਆਰਾ ਸਾਹਿਬ ਦੀ ਕਰਨੀ ਹੈ। ਸਤਾਈ ਮੈਂ ਪੜ੍ਹੋ, ਇੱਕ ਪੜ੍ਹਨਾ ਜ਼ਰੂਰੀ ਆ। ਸਿੰਘ ਦਾ ਪੂਰਾ ਨਾਮ ਲੈ ਕੇ ਬੁਲਾਉਣਾ, ਅੱਧਾ ਨਾਮ ਨਹੀਂ। ਇਹਦੇ ਗਾਹਾਂ ਇਹ ਥੋੜਾ ਜਿਹਾ ਮੋਲ ਲਿਖਦਾ ਤੇ ਪੂਰਾ ਇਹ ਵੀ ਲਿਖਿਆ ਹੋਇਆ, ਜਿਹੜਾ ਅੱਧਾ ਨਾਮ ਲਊਗਾ ਉਹ ਉਹ ਨਰਕਾਂ ਜਾਊਗਾ। ਇਹ ਪੂਰਾ ਉਹ ਨਾਲ ਉਹ ਜਿਹੜੇ ਪੂਰੇ ਲਵਾਂਗੇ ਫਿਰ ਇਹ ਵੀ ਨਾਲ ਲਿਖਿਆ ਹੋਇਆ। ਜਿਹੜਾ ਸਹੁੰ ਖਾਂਦਾ, ਮਹਾਰਾਜ ਕਹਿੰਦੇ ਸਹੁੰ ਖਾਂਦਾ ਤੇ ਕਸਮ ਖਾਂ ਸਹੁੰ ਬਾਅਦ ਉਹਦੇ ਵਿਸ਼ਵਾਸ ਹੀ ਨਹੀਂ ਕਰਨਾ, ਉਹ ਝੂਠਾ ਬੰਦਾ ਹੁੰਦਾ। ਸਹੁੰ ਖਾ ਕੇ ਸ਼ੱਕਰ ਨਾ ਖਾਂਦਾ, ਕੋਈ ਵੀ ਖਾ ਰਿਹਾ ਇਹ ਸਾਰੇ ਜ਼ਰੂਰੀ ਨੇ।
ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ, ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ। ਘਰ ਨੌ ਨਿਧਿ ਆਵੈ ਧਾਏ, ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ। ਘਰ ਨੌ ਨਿਧਿ ਆਵੈ ਧਾਏ, ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ। ਘਰ ਨੌ ਨਿਧਿ ਆਵੈ ਧਾਏ, ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ। ਸਭ ਥਾਈ ਹੋਏ ਸਹਾਇ।